ਰੱਖੜਾ ਸਾਹਿਬ, ਹੁਣ ਜਿਵੇਂ ਪਹਿਲਾਂ ਵੀ ਜਿਹੜੀ ਹੈ ਅਕਾਲੀ ਦਲ ਬਾਦਲ ਦਾ ਜਿਹੜਾ ਭਾਜਪਾ ਨਾਲ ਅਲਾਇੰਸ ਹੋਇਆ ਸੀ, ਉਹਦੇ ਵਿੱਚ ਜਿਹੜੀ ਲੋਕਾਂ ਦੀ ਆਮ ਜਿਹੜੀ ਗੱਲਬਾਤ ਹੈ ਕਿ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਹੈ, ਉਹ ਜਿਹੜਾ ਬਹੁਤ ਪ੍ਰਬਲ ਹੈ। ਲੋਕੀ ਚਾਹੁੰਦੇ ਨੇ ਕਿ ਆਪਣੀਆਂ ਸਜ਼ਾਵਾਂ, ਸੁਪਰੀਮ ਕੋਰਟ ਨੇ ਵੀ ਇਹ ਫੈਸਲਾ ਦਿੱਤਾ ਵੀ ਜਿਹੜੇ ਵੀ ਬੰਦੀ ਸਿੰਘ ਜਾਂ ਬੰਦੀ ਕੈਦੀ ਜਿੰਨੇ ਵੀ ਨੇ ਹਿੰਦੁਸਤਾਨ ਦੇ ਵਿੱਚ, ਉਹ ਆਪਣੀਆਂ ਸਜ਼ਾਵਾਂ ਜੁਰਮ ਦੇ ਮੁਤਾਬਕ ਭੋਗ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਏ। ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਕੀ ਅਗਰ ਭਵਿੱਖ ਦੇ ਵਿੱਚ ਸਮਝੌਤਾ ਹੁੰਦਾ ਹੈ ਭਾਜਪਾ ਨਾਲ, ਤਾਂ ਇਹ ਵੀ ਮੰਗ ਇੱਕ ਹੋਏਗੀ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਏ?
ਦੇਖੋ, ਸਮਝੌਤਾ ਹੋਣਾ ਨਾ ਹੋਣਾ ਵੱਖਰੀ ਗੱਲ ਹੈ। ਇਹ ਤਾਂ ਸਾਡੀ ਡਿਊਟੀ ਬਣਦੀ ਹੈ ਕਿ ਜਿਹੜੇ ਬੰਦੇ ਨੂੰ ਜੋ ਉਹਨੇ ਕੋਈ ਕਸੂਰ ਕੀਤਾ ਹੈ, ਉਹਦੀ ਸਜ਼ਾ ਉਹਨੇ ਭੁਗਤ ਲਈ, ਫਿਰ ਉਹਦਾ ਰਾਈਟ ਬਣਦਾ ਕਿ ਉਹ ਛੱਡਿਆ ਜਾਵੇ, ਉਹਨੂੰ ਰਿਹਾ ਕੀਤਾ ਜਾਵੇ। ਹਰ ਬੰਦੇ, ਕਿੱਡਾ ਵੀ ਕ੍ਰਿਮੀਨਲ ਬੰਦਾ ਹੋਵੇ, ਕਿੱਡਾ ਹੀ ਮਾੜਾ ਬੰਦਾ ਹੋਵੇ, ਕਿੱਡਾ ਵੱਡਾ ਕਸੂਰ ਹੋਵੇ, ਜੇ ਉਹਨੇ ਆਪਣੀ ਸਜ਼ਾ ਭੁਗਤ ਲਈ, ਇਹ ਸਰਕਾਰ ਦਾ ਕਾਨੂੰਨ ਕਹਿੰਦਾ ਵੀ ਉਹ ਤੋਂ ਬਾਅਦ ਉਹ ਘਰ ਜਾਵੇ, ਉਹਨੂੰ ਰਿਹਾ ਕੀਤਾ ਜਾਵੇ। ਪਰ ਜੇ ਨਹੀਂ ਰਿਹਾ ਕਰਦੇ ਤਾਂ ਇਹਦਾ ਮਤਲਬ ਜ਼ਿਆਦਤੀ ਹੈ, ਧੱਕਾ ਹੈ। ਇਹ ਤਾਂ ਚਾਹੇ ਸਮਝੌਤਾ ਹੁੰਦਾ ਨਾ ਹੁੰਦਾ, ਪ੍ਰੋਟੈਸਟ ਕਰਨਾ ਪਵੇ, ਇਹਦੇ ਲਈ ਤਾਂ ਲੜਾਈ ਲੜਨੀ ਬਣਦੀ ਹੈ। ਹਰ ਆਪਣੇ ਸਿਟੀਜ਼ਨ ਦੇ ਲਈ ਹਰ ਮੁਲਕ ਲੜਦਾ ਹੈ, ਹਰ ਸੂਬਾ ਲੜਦਾ ਹੈ, ਅਸੀਂ ਕਿਉਂ ਨਹੀਂ ਲੜਾਂਗੇ? ਆਪਣੇ ਲੋਕਾਂ ਲਈ ਲੜਨਾ ਸਾਡੀ ਡਿਊਟੀ ਹੈ, ਫਰਜ਼ ਬਣਦਾ।
ਪਹਿਲਾਂ ਦੇ ਸਮਿਆਂ ਦੇ ਵਿੱਚ ਜਦੋਂ ਵੀ ਪੰਜਾਬ ਨਾਲ ਧੱਕਾ ਹੁੰਦਾ ਸੀ ਤਾਂ ਮੋਰਚੇ ਲੱਗ ਜਾਂਦੇ ਸੀ ਅਕਾਲੀ ਦਲ ਵੱਲੋਂ। ਉਸ ਸਬੰਧ ਵਿੱਚ ਜਿਹੜੇ ਬੰਦੀ ਸਿੰਘ ਨੇ, ਇਹਨਾਂ ਦੇ ਰਿਹਾਈ ਲਈ ਕੋਈ ਇਸ ਤਰ੍ਹਾਂ ਦਾ ਮੋਰਚਾ ਜਿਹੜਾ ਉਹ ਨਹੀਂ ਲਾਇਆ ਗਿਆ। ਅੱਗੋਂ ਹੈ ਕੋਈ ਉਮੀਦ ਇਸ ਤਰ੍ਹਾਂ ਦੀ ਵੀ ਇਹਨਾਂ ਦੀ ਰਿਹਾਈ ਲਈ ਮੋਰਚਾ ਕੋਈ ਲਵਾਇਆ ਜਾਏ, ਜੇਲ੍ਹ ਭਰੋ ਅੰਦੋਲਨ ਜਾਂ ਜਿਸ ਤਰ੍ਹਾਂ ਪਹਿਲਾਂ ਲੱਗਦੇ ਆਏ ਨੇ?
ਮੋਰਚੇ ਵੀ ਲੱਗਣਗੇ, ਅੰਦੋਲਨ ਵੀ ਹੋਊਗਾ ਤੇ ਬੰਦੀ ਸਿੰਘ ਛੁੱਟਣਗੇ ਵੀ। ਇਹ ਮੈਂ ਤੁਹਾਨੂੰ ਦੱਸਦਾ ਕਿ ਸ਼੍ਰੋਮਣੀ ਅਕਾਲੀ ਦਲ ਇੰਨਾ ਤਕੜਾ ਹੈ ਕਿ ਉਹ ਆਪਣੇ ਮਕਸਦ ਦੇ ਵਿੱਚ ਪੂਰਾ ਵੀ ਕਾਮਯਾਬ ਹੋਊਗਾ। ਅੱਜ ਲੋੜ ਕਿਉਂ ਪਈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੀ? ਕਿਉਂਕਿ ਉਹਦੇ ਘਾਟਾਂ ਆ ਗਈਆਂ, ਉਹਦੇ 'ਚ ਕਈ ਕਸਰਾਂ ਰਹਿ ਗਈਆਂ, ਜਿਹੜੇ ਉਹ ਕੰਮ ਆਪਣਾ ਪੂਰਾ ਨਹੀਂ ਕਰ ਸਕੇ, ਕਿਤੇ ਗਲਤ ਰਾਹ ਪੈ ਗਏ। ਉਹਦੇ ਲਈ ਉਹ ਲੋੜ ਪਈ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਅੱਗੇ ਆਵੇ। ਤੇ ਇਹ ਜਿੰਨਾ ਵੀ ਹੋ ਰਿਹਾ ਤੇ ਜਿਹੜੀਆਂ ਕਿਤੇ ਜਿਹੜੀਆਂ ਚੀਜ਼ਾਂ ਨਹੀਂ ਹੋ ਸਕੀਆਂ, ਉਹ ਅਸੀਂ ਲੈ ਕੇ ਆਵਾਂਗੇ।
ਇਹੀ ਕਾਰਨ ਹੈ ਕਿ ਜਿਹੜਾ ਅਕਾਲੀ ਦਲ ਬਾਦਲ ਹੈ, ਉਹ ਇਹ ਕੰਮ ਉਹਨੇ ਨਹੀਂ ਕੀਤੇ ਤਾਂ ਉਸ ਨੂੰ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪੈ ਰਿਹਾ?
ਨਹੀਂ, ਇਕੱਲੇ ਕੰਮ ਨਾ ਕੀਤੇ ਦੀ ਗੱਲ ਨਹੀਂ ਹੈ। ਦੇਖੋ, ਜਿਹੜੇ ਅਫਸਰ ਲਾਏ ਉਹਨਾਂ ਨੇ, ਜਾਂ ਮਾਫੀ ਦੀ ਗੱਲ ਸੀ, ਗੁਰੂ ਗ੍ਰੰਥ ਸਾਹਿਬ ਚੋਰੀ ਹੋਣ ਦੀ ਗੱਲ ਸੀ, ਗੁਰੂ ਸਾਹਿਬ ਦੇ ਅੰਗ ਪਾੜਨ ਦੀ ਗੱਲ ਸੀ, ਕਿਸਾਨ ਅੰਦੋਲਨ ਇੱਕ ਸਾਲ ਚੱਲਿਆ, ਕਿਤੇ ਗੋਲੀ ਚੱਲੀ? ਤੇ ਉਹ ਪ੍ਰੋਟੈਸਟ ਕਰ ਰਹੇ ਸੀ, ਧਾਰਮਿਕ ਬੰਦੇ ਸੀ, ਤੇ ਉੱਥੇ ਗੋਲੀ ਚਲਾਉਣੀ, ਉੱਥੇ ਬੰਦੇ ਮਰਨੇ, ਇਹ ਕਾਰਨ ਸੀ ਮੇਨ ਜਿਹਦੇ ਕਰਕੇ ਲੋਕਾਂ ਨੇ ਨਕਾਰਤਾ ਸ਼੍ਰੋਮਣੀ ਅਕਾਲੀ ਦਲ ਨੂੰ। ਦੇਖੋ, ਆਉਣ ਵਾਲੀ ਸਿਆਸਤ ਵੱਖਰੀ ਹੈ, ਪਰ ਅੱਜ ਲੋਕ ਜਿਹੜਾ ਸਾਡਾ ਕੈਂਡੀਡੇਟ ਹੈ ਮਨਦੀਪ ਸਿੰਘ, ਉਹਨੂੰ ਲੋਕ ਚਾਹੁੰਦੇ ਨੇ ਕਿ ਉਹਦੇ ਬ੍ਰਦਰ ਦੀ, ਸੰਦੀਪ ਦੀ ਬਹੁਤ ਵੱਡੀ ਕੁਰਬਾਨੀ ਹੈ ਕਿ ਜਿਹੜੇ ਲੋਕਾਂ ਨੇ ਬਹੁਤ ਆਪਣੇ ਆਪ ਨੂੰ ਸੂਬਾ ਸਰਹੰਦ ਕਰਾਉਣਾ, ਆਪਣੇ ਨੂੰ ਕਹਿਣਾ ਹੈ ਸਿੱਖ ਤੇ ਕਹਿਣਾ ਸੂਬਾ ਸਰਹੰਦ, ਤੇ ਉਹਦੀ ਲਾਸ਼ ਵੀ ਉਹਦੇ ਘਰ ਦੇ ਨਾਲ ਲੈਣ ਆਉਣ, ਇੱਥੋਂ ਪਤਾ ਲੱਗਦਾ ਵੀ ਕਿੰਨਾ ਕੁ ਮਾੜਾ ਆਦਮੀ। ਤੇ ਉਹਦੇ ਕਰਕੇ ਲੋਕ ਸੰਦੀਪ ਨਾਲ ਜੁੜੇ। ਹਰ ਬੰਦਾ ਚਾਹੁੰਦਾ ਕਿ ਸੰਦੀਪ ਨੂੰ ਅੱਗੇ ਲੈ ਕੇ ਆਓ। ਹੋਣਾ ਤਾਂ ਉਹੀ ਹੈ ਜੋ ਕੁਦਰਤ ਨੇ ਕਰਨਾ ਜਾਂ ਪ੍ਰਮਾਤਮਾ ਨੇ ਕਰਨਾ ਜਾਂ ਲੋਕਾਂ ਨੇ ਕਰਨਾ, ਕਿਉਂਕਿ ਪ੍ਰਮਾਤਮਾ ਤੇ ਪਬਲਿਕ ਇੱਕੋ ਗੱਲ ਹੈ। ਪਰ ਜਿਹੜੀ ਲੋਕਾਂ ਦੀ ਆਵਾਜ਼ ਦੇਖੀ ਹੈ, ਉਹ ਇਹ ਸੀ ਕਿ ਸੰਦੀਪ ਨੂੰ ਅਸੀਂ ਅੱਗੇ ਲੈ ਕੇ
ਹੁਣ ਤੁਸੀਂ ਜਿਹੜਾ ਹਰ ਸਾਲ ਆਪਣੇ ਫਾਦਰ ਸਾਹਿਬ ਦਾ ਮਨਾਉਂਦੇ ਹੋ ਦਿਨ ਜਿਹੜਾ ਸਾਲਾਨਾ, ਉਹਦੇ ਸਬੰਧ ਵਿੱਚ ਤੁਸੀਂ ਕੁਝ ਲਫ਼ਜ਼ ਕਹੋ।
ਬਹੁਤ ਹੀ ਸਤਿਕਾਰਯੋਗ ਸਾਡੇ ਬਾਪੂ ਜੀ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ, ਜਿਨ੍ਹਾਂ ਦੀ ਬਰਸੀ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ, ਐਤਕੀ 29ਵੀਂ ਬਰਸੀ ਹੈ। ਔਰ ਮੈਂ ਸਾਰੀ ਸੰਗਤ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ 16 ਨਵੰਬਰ 10 ਤੋਂ ਲੈ ਕੇ 12 ਵਜੇ ਤੱਕ ਜ਼ਰੂਰ ਦਰਸ਼ਨ ਦੇਣੇ ਨੇ ਤੇ ਪ੍ਰਸ਼ਾਦਾ ਪਾਣੀ ਸਾਡੇ ਕੋਲ ਛਕ ਕੇ ਜਾਣਾ। ਇਹ ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਡੇ ਆਉਣ ਪਹਿਲਾਂ ਵੀ ਤੁਸੀਂ ਬਹੁਤ ਮਾਣ ਸਤਿਕਾਰ ਦਿੰਦੇ ਹੋ ਤੇ ਹੁਣ ਵੀ ਮਾਣ ਸਤਿਕਾਰ ਦਿਓਗੇ, ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਫੇਰ ਬੇਨਤੀ ਹੈ ਕਿ 16 ਨਵੰਬਰ ਦਿਨ ਐਤਵਾਰ 10 ਤੋਂ ਲੈ ਕੇ 12 ਵਜੇ ਤੱਕ ਤੁਸੀਂ ਦਰਸ਼ਨ ਦੇਣੇ ਨੇ ਔਰ ਪ੍ਰਸ਼ਾਦਾ ਪਾਣੀ ਸਾਡੇ ਕੋਲ ਛਕ ਕੇ ਜਾਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰੱਖੜਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ Jass TV USA ਵਿੱਚ ਗੱਲ ਕੀਤੀ। ਸਤਿ ਸ੍ਰੀ ਅਕਾਲ।
ਧੰਨਵਾਦ, thank you.